ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ। ਇਹ ਬੁਰੇ ਭਲੇ ਪਾਪ ਕੀਤੇ ਹੋਏ ਕਰਮ, ਇਹ ਧਰਮਰਾਜ ਦੇ ਇੱਕ ਵਾਰੀ ਜਾ ਕੇ ਵਿਚਾਰੇ ਜ਼ਰੂਰ ਜਾਣੇ ਆ, ਇਹ ਵਿਚਾਰੇ ਜ਼ਰੂਰ ਜਾਣੇ ਆ। ਤੇ ਜੇ ਵਿਚਾਰੇ ਜਾਣਗੇ ਤੇ ਫਿਰ ਉੱਥੇ ਸੱਚੇ ਹੀ ਸੱਚ ਨਿਬੜੇ, ਚੁਣ ਵੱਖ ਕੱਢੇ ਜਿਸ ਮਾਲਿਆ। ਉੱਥੇ ਸੱਚੇ ਗੁਣ ਵੱਖਰੇ, ਬੁਰੇ ਗੁਣ ਵੱਖਰੇ, ਔਗਣ ਵੱਖਰੇ, ਉੱਥੇ ਵਿਚਾਰ ਹੋਣੀ ਆ। ਮੈਂ ਲੇਖਾ ਕਰ ਸਮਝਾਇਆ, ਧਰਮਰਾਜ ਨੇ ਸਾਨੂੰ ਬਿਠਾ ਕੇ ਲੇਖਾ ਕਰਨਾ ਹੈ। ਸੱਜਣਾ, ਤੂੰ ਇੰਨੇ ਬੁਰੇ ਕਰਮ ਕੀਤੇ, ਇੰਨੇ ਭਲੇ ਕਰਮ ਕੀਤੇ, ਹੁਣ ਤੇਰੇ ਇੰਨੇ ਬੁਰੇ ਵੱਧ ਗਏ ਆ, ਆਹ ਨਰਕ ਵਾਲਾ ਪਾਸਾ ਤੈਨੂੰ ਚੱਲ, ਆਹ ਤੂੰ ਭਲੇ ਕਰਮ ਕੀਤੇ ਆ, ਆਹ ਤੂੰ ਸਵਰਗ ਵਾਲੇ ਪਾਸੇ ਚੱਲ ਪੋ। ਤੇ ਜਿਹਦੇ ਅਥਾਹ ਗੁਣ ਰੱਬੀ ਹੀ ਗੁਣ ਹੀ ਗੁਣ ਹੋਣ, ਉਹਨਾਂ ਨੂੰ ਫਿਰ ਕਿਹੜੀ ਜਗ੍ਹਾ ਮਿਲਦੀ? ਉਹਨਾਂ ਨੂੰ ਮਿਲਦਾ ਪਿਆਰੋ ਬੈਕੁੰਠ, ਜਿੱਥੇ ਦੁੱਖ ਨਹੀਂ, ਸੁੱਖ ਹੀ ਸੁੱਖ ਹੈ, ਜਿੱਥੇ ਰੋਣਾ ਨਹੀਂ, ਹਾਸੇ ਹੀ ਹਾਸੇ ਆ, ਜਿੱਥੇ ਕੋਈ ਪੁੱਛਣ ਵਾਲਾ ਹੀ ਨਹੀਂ ਤੂੰ ਕਿੱਧਰੋਂ ਆਇਆ, ਕਿੱਧਰ ਜਾ ਰਿਹਾ ਹੈ, ਜਿੱਥੇ ਕੋਈ ਕਰ ਟੈਕਸ ਨਹੀਂ, ਜਿੱਥੇ ਸਦਾ ਹੀ ਆਨੰਦ, ਸਦਾ ਹੀ ਆਨੰਦ। ਜਦੋਂ ਸਦਾ ਆਨੰਦ ਦੀ ਅਵਸਥਾ ਆ ਜਾਂਦੀ ਪਿਆਰੇ, ਉਦੋਂ ਫਿਰ ਦੁੱਖ ਸੁੱਖ ਇੱਕ ਬਰਾਬਰ ਹੋ ਜਾਂਦੇ ਆ। ਦੁੱਖ ਵਿੱਚ ਵੀ ਕਹਿੰਦਾ ਬੰਦਾ ਸੁੱਖ ਸੁੱਖ ਹੀ ਆ, ਇਹ ਵੀ ਦਾਤ ਤੇਰੀ ਦਾਤਾਰ। ਉਹ ਦੁੱਖ ਤੇ ਸੁੱਖ ਨੂੰ ਦਾਤ ਮੰਨਣ ਲੱਗ ਜਾਂਦਾ ਵੀ ਜਿੱਥੇ ਸੁੱਖ ਦਾਤ ਦਿੱਤੀ ਨਾ ਉਹਨੇ ਉਸ ਅਕਾਲ ਪੁਰਖ ਵਾਹਿਗੁਰੂ ਨੇ, ਉੱਥੇ ਜਿਹੜਾ ਦੁੱਖ ਦਿੱਤਾ ਇਹ ਵੀ ਦਾਤ ਆ। ਇਹ ਹੱਦ ਹੋ ਗਈ, ਦੁੱਖ ਦਾਤ ਕਿਵੇਂ ਹੋ ਗਈ? ਦੁੱਖ ਦਾਤ ਹੈ ਕਿ ਦੁੱਖ ਸਾਨੂੰ ਸਮਝਾਉਣ ਵਾਸਤੇ ਆ, ਸਾਨੂੰ ਦੱਸਣ ਵਾਸਤੇ ਆਇਆ ਕਿ ਤੂੰ ਫਲਾਨਾ ਕਰਮ ਬੁਰਾ ਕੀਤਾ ਸੀ, ਉਹ ਪਾਪ ਕਰਮ ਸੀ, ਉਸ ਪਾਪ ਦਾ ਤੈਨੂੰ ਆ ਫਲ ਮਿਲ ਰਿਹਾ ਹੈ, ਅੱਗੇ ਤੋਂ ਬਚ ਜਾ। ਇਹ ਆ ਧਰਮ ਦੀਆਂ ਨਿਸ਼ਾਨੀਆਂ। ਹੁਣ ਐਡਾ ਧਰਮ ਕਰਮ ਕੀ ਕਮਾਇਆ ਪਾਤਸ਼ਾਹ ਨੇ ਬਹਾਦਰ ਸ਼ਾਹ ਦੇ ਨਾਲ, ਉਹਨਾਂ ਨੂੰ ਰਾਜ ਗੱਦੀ ਤੇ ਬਿਠਾਤਾ, ਦਇਆ ਕੀਤੀ ਉੱਤੇ। ਤੇ ਆਪਾਂ ਕੱਲ੍ਹ ਵਿਚਾਰ ਕਰਦੇ ਸਾਂ ਕਿ ਇੱਕ ਬੰਨੇ ਸੁਗਾਤਾਂ ਲੈ ਕੇ ਤੇ ਬਹਾਦਰ ਸ਼ਾਹ ਦੇ ਕੋਲ ਬੜੇ ਬੜੇ ਰਾਜੇ, ਮਹਾਰਾਜੇ, ਚੌਧਰੀ, ਅਮੀਰ ਲੋਕ ਜਾਂਦੇ ਨੇ, ਆਪਣਾ ਨਾਮ ਵੀ ਲਿਖਾਉਂਦੇ ਆ, ਮੈਂ ਫਲਾਣੇ ਥਾਂ ਆਇਆ, ਫਲਾਣੇ ਥਾਂ ਦਾ ਰਾਜਾ ਹਾਂ। ਦੂਜੇ ਪਾਸੇ ਧੰਨ ਗੁਰੂ ਨਾਨਕ ਸਾਹਿਬ ਦਾ ਘਰ ਆ, ਉਸ ਘਰ ਵਿੱਚ ਬੈਠੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ। ਇਹਨਾਂ ਵੱਲ ਤੱਕ ਕੇ ਦੇਖੋ, ਇਹ ਜਿਹੜਾ ਦੁੱਖ ਲੈ ਕੇ ਆਉਂਦਾ ਸੁਖੀ ਹੋ ਕੇ ਜਾਂਦਾ ਹੈ। ਕੋਈ ਸਵਾਲ ਲੈ ਕੇ ਆਉਂਦਾ, ਸਵਾਲ ਉਹਦਾ ਪੂਰਾ ਹੋ ਜਾਂਦਾ ਹੈ। ਕਿਸੇ ਦਾ ਜੀਵਨ ਰੁਕ ਗਿਆ ਕਠੋਰਤਾ ਕਰਕੇ, ਸਖਤੀ ਕਰਕੇ ਜੀਵਨ ਰੁਕ ਗਿਆ, ਉਹਦਾ ਪਾਤਸ਼ਾਹ ਜੀਵਨ ਅੱਗੇ ਤੋਰੀ ਜਾ ਰਹੇ ਆ। ਬਹੁਤ ਕਿਰਪਾ ਵੰਡ ਰਹੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਮਨਾ ਦੇ ਕਿਨਾਰੇ ਤੇ ਬੈਠੇ। ਇੱਕ ਵਿਚਾਰ ਆਪਾਂ ਆਰੰਭ ਕੀਤੀ ਸੀ ਕਿ ਉੱਥੇ ਨਾਮਨਿਧ ਭੰਡਾਰੀ ਅਰੋੜਾ ਜਾਤ ਦਾ, ਜਿਹਨਾਂ ਨੂੰ ਆਪਾਂ ਫੌਜੀ ਜਾਂ ਪੰਜਾਬੀ ਕਹਿ ਦਿੰਦੇ ਹਾਂ, ਉਹਨੇ ਆਣ ਕੇ ਮੁੰਡਨ ਦੀ ਗੱਲ ਕੀਤੀ ਸੀ, ਸਿਰ ਮੁਨਾਉਣ ਦੀ। ਕੱਲ੍ਹ ਆਪਾਂ ਉਹ ਵਿਚਾਰ ਕੀਤੀ ਸੀ, ਚੰਗੀ ਤਰ੍ਹਾਂ ਸਮਝ ਲਿਆ ਸੀ। ਹੁਣ ਉਹ ਉਸੇ ਹੀ ਸੰਗਤ ਵਿੱਚ ਬੈਠਾ ਹੈ ਇੱਕ ਪੀਰ ਪਾਤਸ਼ਾਹ, ਇੱਕ ਪੀਰ। ਤੇ ਪੀਰ ਕੋਈ ਗੁਰੂ ਸਾਹਿਬ ਦੇ ਕੋਲ ਮਾੜੇ ਮੋਟੇ ਨਹੀਂ ਸੀ ਆਉਂਦੇ ਪਿਆਰਿਓ। ਧੰਨ ਗੁਰੂ ਗੋਬਿੰਦ ਸਿੰਘ ਦੇ ਕੋਲ ਮਾੜੇ ਮੋਟੇ ਪੀਰ ਨਹੀਂ ਸੀ ਆਉਂਦੇ। ਪੰਤ ਸਾਹਿਬ ਬੈਠੇ ਨੇ, ਇਹਨਾਂ ਨੇ ਗੱਲ ਕਹੀ, ਛੂਛਾ ਘਟ ਬੋਲੇ। ਛੂਛੇ ਤੋਂ ਭਾਵ ਹੁੰਦਾ ਊਣਾ ਤੇ ਘਟ ਤੋਂ ਭਾਵ ਹੁੰਦਾ ਘੜਾ। ਜਿਹੜਾ ਅੰਦਰੋਂ ਖਾਲੀ ਹੁੰਦਾ ਨਾ, ਥੋੜ੍ਹਾ ਪਾਣੀ ਹੁੰਦਾ, ਘੜਾ ਆਵਾਜ਼ ਦਿੰਦਾ ਹੈ। ਤੁਸੀਂ ਭਰੇ ਘੜੇ ਨੂੰ ਸਿਰ ਦੇ ਉੱਤੇ ਰੱਖ ਲਓ, ਭਾਵੇਂ ਹੱਥ ਵੀ ਛੱਡ ਦਿਓ, ਬੀਬੀਆਂ ਨੂੰ ਦੇਖਿਆ ਹੋਊ ਤੁਸੀਂ ਹੱਥ ਛੱਡਿਆ ਨੂੰ, ਭਰਿਆ ਹੋਇਆ, ਉਹ ਡੋਲਦਾ ਨਹੀਂ, ਪਾਣੀ ਨਹੀਂ ਛਲਕਦਾ ਉਹਦੇ ਵਿੱਚ, ਤਾਂ ਕਰਕੇ ਉਹ ਘੜਾ ਨਹੀਂ ਹਿਲਦਾ, ਉਹ ਇੱਕ ਥਾਂ ਤੇ ਟਿਕਿਆ ਹੈ। ਇਹ ਜੋ ਟਿਕੇ ਹੋਏ ਜਿਹੜੇ ਫਕੀਰ ਆ, ਉਹ ਵੀ ਸਤਿਗੁਰਾਂ ਦੇ ਚਰਨਾਂ ਵਿੱਚ ਆਣ ਕੇ ਬੈਠੇ ਹੋਏ ਆ। ਉਹ ਫਕੀਰ ਨੇ ਇੱਕ ਬਚਨ ਕੀਤਾ, ਪਾਤਸ਼ਾਹ ਜੀ, ਜੀਵਨ ਮੈਨੂੰ ਕੁਝ ਰੁਕਿਆ ਹੋਇਆ ਲੱਗਦਾ ਹੈ। ਹੁਣ ਆਪਾਂ ਗੱਲ ਕੀਤੀ ਸੀ ਸਖਤੀ ਦੀ, ਕਠੋਰ ਦੀ, ਉਹਦਾ ਭਾਵੇਂ ਮਨ ਵੀ ਕਠੋਰ ਨਹੀਂ, ਸਖਤੀ ਨਹੀਂ, ਉਹਦੇ ਅੰਦਰ ਨਿਮਰਤਾ ਹੈ। ਤੇ ਪਿਆਰੋ, ਨਿਮਰਤਾ ਵਾਲਾ ਹੀ ਕੁਝ ਪੁੱਛ ਸਕਦਾ ਹੈ ਤੇ ਨਿਮਰਤਾ ਵਾਲਾ ਹੀ ਕੁਝ ਪ੍ਰਾਪਤ ਕਰ ਸਕਦਾ ਹੈ। ਉਹਨੇ ਸਤਿਗੁਰਾਂ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਕੀਤੀ, ਪਾਤਸ਼ਾਹ, ਜਿਹੜਾ ਸੱਚਾ ਗਿਆਨ ਸੀ ਨਾ, ਉਹ ਅਜੇ ਗਿਆਨ ਮੇਰੇ ਮਨ ਵਿੱਚ ਨਹੀਂ ਵਸਿਆ। ਕਰਾਮਾਤਾਂ ਬਥੇਰੀਆਂ ਪਾਤਸ਼ਾਹ ਨੇ ਬਖਸ਼ੀਆਂ ਨੇ, ਪ੍ਰਭੁਤਾ ਬੜੀ ਬਖਸ਼ੀ ਆ, ਪੂਜਦੇ ਬਹੁਤ ਲੋਕ ਨੇ, ਪਰ ਮੈਨੂੰ ਸ਼ੱਕ ਆ ਕਿ ਜੀਵਨ ਅਜੇ ਗਿਆਨ ਦੀ ਕੋਠੜੀ ਜਾਣ ਤੋਂ ਰੁਕਿਆ ਹੋਇਆ ਹੈ। ਗਿਆਨ ਦੀ ਕੋਠੜੀ ਜਾਣ ਤੋਂ ਅਜੇ ਰੁਕਿਆ ਹੋਇਆ ਹੈ। ਕਿਰਪਾ ਕਰਕੇ ਮੇਰੇ ਤੇ ਮਿਹਰ ਕਰੋ ਵੀ ਆਹ ਜਿਹੜੀ ਤੁਸੀਂ ਲੋਕਾਂ ਨੂੰ ਤਾਰ ਰਹੇ ਜੇ, ਲੋਕਾਂ ਤੇ ਬਖਸ਼ਿਸ਼ ਕਰ ਰਹੇ ਜੇ, ਇਹ ਸਤਸੰਗ 'ਚ ਆਉਣਾ ਜ਼ਰੂਰੀ ਆ? ਸਤਸੰਗ ਵਿੱਚ ਆਉਣਾ ਜ਼ਰੂਰੀ ਆ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਸਤਸੰਗ 'ਚ ਆਉਣਾ ਬਹੁਤ ਜ਼ਰੂਰੀ। ਕਿਉਂ ਆਉਣਾ ਜ਼ਰੂਰੀ ਆ? ਅੱਗੋਂ ਸਵਾਲ ਕਰ ਦਿੱਤਾ ਵੀ ਕਿਉਂ ਆਉਣਾ ਜ਼ਰੂਰੀ ਆ? ਧੰਨ ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਕਹਿਣ ਲੱਗੇ, ਪੀਰ ਜੀ, ਸਤਸੰਗ ਇੱਕ ਟਕਸਾਲ ਆ। ਟਕਸਾਲ ਉਹਨੂੰ ਕਹਿੰਦੇ ਆ ਜਿੱਥੇ ਨਵੀਂ ਘਾੜਤ ਘੜੀ ਜਾਵੇ, ਜਿੱਥੇ ਖੋਟੇ ਤੇ ਖਰੇ ਦੀ ਪਰਖ ਹੋ ਸਕੇ ਤੇ ਜਿੱਥੇ ਖੋਟਿਆਂ ਨੂੰ ਸਹੀ ਬਣਾਇਆ ਜਾਵੇ, ਅਸਲ ਬਣਾਇਆ ਜਾਵੇ। ਜਿੱਥੇ ਸਿੱਕੇ ਰਾਜਾਂ ਦੇ ਸਿੱਕੇ ਬਣਦੇ ਆ ਨਾ, ਉਹਨੂੰ ਟਕਸਾਲ ਕਹਿੰਦੇ ਆ। ਆਮ ਹੁੰਦਾ ਤੇ ਆਮ ਲੋਹਾ ਹੀ ਆ, ਹੁੰਦੀ ਆਮ ਚਾਂਦੀ ਆ, ਹੁੰਦੀ ਕਿਸੇ ਟਾਈਮ ਸੋਨਾ ਹੀ ਸੀਗਾ, ਕਿਸੇ ਟਾਈਮ ਸਿੱਕਾ, ਸਮੇਂ ਸਮੇਂ ਦੀ ਗੱਲ ਸੀ। ਸੀਗਾ ਤਾਂ ਇੱਕ ਧਾਤ, ਪਰ ਉਹ ਧਾਤ ਨੂੰ ਇੱਕ ਇਹੋ ਜਿਹੀ ਸੰਚੇ ਵਿੱਚ ਢਾਲਿਆ, ਉਹਦਾ ਰੂਪ ਕੁਝ ਹੋਰ ਹੋ ਗਿਆ ਤਾਂ ਉਹਦੀ ਕੀਮਤ ਪੈ ਗਈ। ਪਾਤਸ਼ਾਹ ਕਹਿੰਦੇ ਜਦੋਂ ਜੀਵ ਸਤਸੰਗ ਵਿੱਚ ਆਉਂਦਾ ਏ, ਖੋਟਾ ਆਉਂਦਾ ਏ, ਖੋਟਾ ਆਉਂਦਾ ਏ ਤੇ ਖਰਾ ਹੋ ਜਾਂਦਾ ਏ। ਤੇ ਖੋਟਾ ਆਇਆ ਸੀ, ਖਰਾ ਕਿਵੇਂ ਹੋ ਗਿਆ?
ਇਹ ਆਪਾਂ ਕੁਝ ਕੁ ਵਿਚਾਰ ਆਪਾਂ ਸਮਝ ਲਈ ਆ, ਕੁਝ ਕੁ ਸਮਝੀਏ। ਇੱਥੇ ਪਤਾ ਲਗਾਣ ਕਿ ਪਾਪ ਕਰਨਾ ਮਾੜਾ ਹੈ। ਇੱਥੇ ਪਾਪ ਦਾ ਮੂਲ ਜਿਹੜਾ ਸੀ ਝੂਠ ਦੱਸਿਆ ਗਿਆ। ਇੱਥੇ ਹੰਕਾਰ ਦਾ ਮੂਲ ਜਿਹੜਾ ਸੀ ਉਹ ਜਨਮ ਮਰਨ ਦੱਸਿਆ ਗਿਆ। ਇੱਥੇ ਸੱਚ ਦੇ ਨਾਲ ਜੁੜਿਆ ਹੋਇਆ ਸੱਚ ਹੋ ਗਿਆ। ਜੇ ਸੁਣਿਆ ਉਦੋਂ ਬਾਅਦ ਹੁੰਦਾ ਫਿਰ ਉਹ ਮੰਨਣਾ। ਜਿਹਨੇ ਸੁਣ ਕੇ ਮੰਨ ਲਿਆ ਉਹਦੇ ਅੰਦਰ ਪਿਆਰ ਪੈਦਾ ਹੋ ਜਾਊਗਾ, ਉਹਦੇ ਅੰਦਰ ਪਿਆਰ ਪੈਦਾ ਹੋ ਜਾਊਗਾ, ਪ੍ਰੇਮ ਪੈਦਾ ਹੋ ਜਾਊਗਾ। ਆ ਬੈਠੇ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ।